Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ Political Science ਵੀਹ ਸੌ ਚੌਵੀ ਪੱਚੀ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਨਵਾਂ ਪੇਪਰ ਪੈਟਰਨ ਆ ਗਿਆ ਵੈ ਤੇ ਆਓ ਦੇਖੀਏ ਵੀ ਜਿਹੜਾ ਨਵਾਂ ਪੇਪਰ ਪੈਟਰਨ ਹੈ, ਇਹ ਕਿਹੋ ਜਿਹਾ ਵੈ ਤੇ ਇਹਦਾ ਇਹਦੇ 'ਚ ਕਿਹੋ ਜਿਹੇ ਕੁਐਸਚਨ ਨੇ। ਠੀਕ ਹੈ, ਨਵਾਂ ਪੇਪਰ ਪੈਟਰਨ, ਕਿਹੋ ਜਿਹਾ ਕੁਐਸਚਨ ਪੇਪਰ ਤੁਹਾਨੂੰ ਆਏਗਾ, ਕਿਹੋ ਜਿਹਾ ਕੁਐਸਚਨ ਪੇਪਰ ਤੁਹਾਡੇ ਸਾਹਮਣੇ ਆਏਗਾ, ਇਹ ਦੇਖਣਾ ਵਾ। Let us see. ਤੁਹਾਨੂੰ ਸਿਲੇਬਸ ਬਾਰੇ ਵੀ ਦੱਸਿਆ ਜਾਏਗਾ, ਪਰ ਪਹਿਲੇ ਤੁਹਾਨੂੰ ਪੇਪਰ ਪੈਟਰਨ ਬਾਰੇ ਦੱਸਦੇ ਹਾਂ। ਵੀਹ ਸੌ ਚੌਵੀ ਪੱਚੀ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਪੇਪਰ ਪੈਟਰਨ, ਬਾਰ੍ਹਵੀਂ ਕਲਾਸ Political Science, ਸਿਰਫ Political Science ਦੀ ਹੈ। Structure of question paper plus two Political Science. ਅੱਸੀ ਨੰਬਰ ਦਾ ਪੇਪਰ ਥਿਊਰੀ ਹੋਏਗਾ ਤੇ ਵੀਹ ਨੰਬਰ ਦੀ ਇੰਟਰਨਲ ਅਸੈਸਮੈਂਟ ਹੋਏਗੀ, ਕੁੱਲ ਸੌ ਨੰਬਰ ਦਾ ਹੋਏਗਾ। ਥਿਊਰੀ ਦੇ ਵਿੱਚ ਕੀ ਹੈ? ਲਿਖਿਆ ਅੰਗਰੇਜ਼ੀ 'ਚ ਹੈ, ਤੁਹਾਨੂੰ ਮੈਂ ਸਾਰਾ ਪੰਜਾਬੀ 'ਚ ਦੱਸਾਂਗਾ। ਸਾਰੇ ਪ੍ਰਸ਼ਨ ਜ਼ਰੂਰੀ ਨੇ। ਇਹਦੇ 'ਚ ਚਾਰ ਸੈਕਸ਼ਨ ਹੋਣਗੇ ਪੇਪਰ ਦੇ, A, B, C, D, ਚਾਰ ਸੈਕਸ਼ਨ ਹੋਣਗੇ ਤੇ ਸਾਰੇ ਯੂਨਿਟ ਜਿਹੜੇ ਨੇ ਉਹਨਾਂ ਨੂੰ ਅਡੀਕੁਏਟ ਰਿਪਰੈਜ਼ੈਂਟੇਸ਼ਨ ਮਿਲੇਗੀ, ਭਾਵ ਸਾਰਿਆਂ ਦੇ ਵਿੱਚੋਂ ਪੇਪਰ ਆਉਣ ਆਏਗਾ। ਠੀਕ ਹੈ, ਇਹ ਨਹੀਂ ਹੈ ਵੀ ਕਿਸੇ ਕੁਐਸਚਨ ਚੋਂ ਛੋਟੇ ਆ ਜਾਣ, ਵੱਡੇ ਆ ਜਾਣ, ਸਾਰਾ ਕੁਝ ਮਿਕਸ ਹੀ ਆਏਗਾ। ਸੋ ਬੇਟਾ, ਸਭ ਤੋਂ ਪਹਿਲੇ ਸੈਕਸ਼ਨ ਏ ਦੀ ਗੱਲ ਕਰੀਏ। ਸੈਕਸ਼ਨ ਏ ਦੇ ਵਿੱਚ ਵੀਹ ਕੁਐਸਚਨ ਆਉਣਗੇ ਇੱਕ ਇੱਕ ਨੰਬਰ ਦੇ, ਇੱਕ ਇੱਕ ਨੰਬਰ ਦੇ ਵੀਹ ਕੁਐਸਚਨ ਆਉਣਗੇ ਤੇ ਇੱਕ ਇਹ ਜਿਹੜੇ ਨੇ ਇਹਦੇ 'ਚ ਐਮ ਸੀ ਕਿਊ ਆਏਗਾ, multiple choice questions and question with one word answer, ਇੱਕ ਵਰਡ ਆਨਸਰ ਵਾਲੇ ਕੁਐਸਚਨ ਵੀ ਹੋਣਗੇ ਤੇ it shall cover whole syllabus, ਇਹ ਸਾਰੇ ਸਿਲੇਬਸ ਵਿੱਚੋਂ ਆਉਣਗੇ ਜਿਹੜੇ ਵੀਹ ਕੁਐਸਚਨ ਛੋਟੇ ਨੇ। ਨੈਕਸਟ ਸੈਕਸ਼ਨ ਬੀ ਜਿਹੜਾ ਹੈ, ਸੈਕਸ਼ਨ ਬੀ ਛੋਟੇ ਕੁਐਸਚਨ ਹੋਣਗੇ। ਇਹ ਕੁਐਸਚਨ ਜਿਹੜਾ ਵਾ, ਇਹ ਕੁਐਸਚਨ ਨੰਬਰ ਦੋ ਹੋਏਗਾ। ਇਹਦੇ ਅੱਗੇ ਨੌ ਪਾਰਟ ਹੋਣਗੇ ਤੇ ਨੌ ਪਾਰਟ ਦੇ ਵਿੱਚੋਂ ਸਾਰੇ ਚਾਰ ਚਾਰ ਨੰਬਰ ਦੇ ਕੁਐਸਚਨ ਹੋਣਗੇ। ਵਿਦਿਆਰਥੀਆਂ ਨੇ ਕੇਵਲ ਛੇ ਕਰਨੇ ਆ। ਪ੍ਰਸ਼ਨ ਆਉਣਗੇ ਨੌ, ਕਰਨੇ ਆ ਤੁਸੀਂ ਛੇ, ਠੀਕ ਹੈ, ਤੇ ਹਰ ਪ੍ਰਸ਼ਨ ਦੇ ਚਾਰ ਨੰਬਰ ਹੋਣਗੇ, ਚਾਰ ਚਾਰ ਨੰਬਰ ਦੇ ਛੇ ਕੁਐਸਚਨ ਹੋਣਗੇ। ਇਹ ਦੇਖੋ ਲਿਖਿਆ, ਚਾਰ ਜ਼ਰਬੇ ਛੇ is equal to ਚੌਵੀ, ਭਾਵ ਛੇ ਚੌਕਾ ਚੌਵੀ। ਛੇ ਕੁਐਸਚਨ ਕਰਨੇ ਆ ਚਾਰ ਚਾਰ ਨੰਬਰ ਦੇ, ਚੌਵੀ ਮਾਰਕਸ ਹੋਣਗੇ। ਇਹ ਵੀ ਨੋਟ ਰੱਖਣਾ ਬੇਟਾ ਬਈ ਇਹ ਜਿਹੜੇ ਕੁਐਸਚਨ ਨੇ ਇਹਨਾਂ ਦਾ ਆਨਸਰ ਸੱਠ ਤੋਂ ਪਚੱਤਰ ਸ਼ਬਦਾਂ ਦੇ ਵਿੱਚ ਦੇਣਾ, ਭਾਵ ਚਾਰ ਪੰਜ ਲਾਈਨਾਂ ਦੇ ਵਿੱਚ ਹੀ ਇਹਨਾਂ ਦਾ ਉੱਤਰ ਦੇਣਾ ਵਾ। ਠੀਕ ਹੈ, ਜ਼ਿਆਦਾ ਲੰਬਾ ਆਨਸਰ ਦੇਣ ਦੀ ਲੋੜ ਨਹੀਂ, ਸੱਠ ਤੋਂ ਪਚੱਤਰ ਵਰਡਸ ਦੇ ਵਿੱਚ, ਸ਼ਬਦਾਂ ਦੇ ਵਿੱਚ ਇਹਦਾ ਉੱਤਰ ਦੇਣਾ। ਫਿਰ ਆ ਗਿਆ ਸੈਕਸ਼ਨ ਸੀ। ਸੈਕਸ਼ਨ ਸੀ ਜਿਹੜਾ ਵਾ ਤੀਜਾ ਸੈਕਸ਼ਨ ਹੈ। ਇਹਦੇ 'ਚ ਤਿੰਨ ਕੁਐਸਚਨ ਕਰਨੇ ਆ ਅੱਠ ਅੱਠ ਨੰਬਰ ਦੇ। ਇਹ ਸਮਝ ਲਓ ਇੱਕ ਵਾਰ, ਲੰਬੇ ਪ੍ਰਸ਼ਨ ਨੇ। ਇਹ ਹੰਡਰਡ ਪਰਸੈਂਟ ਇੰਟਰਨਲ ਚੋਇਸ ਆ, ਭਾਵ ਜਾਂ ਵਾਲੇ ਪ੍ਰਸ਼ਨ ਨੇ। ਠੀਕ ਹੈ, ਇਹਦੇ 'ਚ ਇਹ ਜਿਹੜਾ ਜਿਹੜੇ ਕੁਐਸਚਨ ਆਉਣਗੇ, ਦੋ ਕੁਐਸਚਨ ਆਉਣਗੇ, ਉਹਨੂੰ ਚੈੱਕ ਕਰਨਾ ਹੋਏਗਾ, ਫਿਰ ਦੋ ਆਉਣਗੇ, ਇੱਕ ਕਰਨਾ, ਫਿਰ ਦੋ, ਯਾਨੀ ਕਿ ਟੋਟਲ ਤਿੰਨ ਕੁਐਸਚਨ ਹੋਣਗੇ, ਛੇ ਹੋਣਗੇ ਕੁੱਲ, ਵਿੱਚ ਜਾਂ ਵਾਲੇ ਕੁਐਸਚਨ ਹੋਣਗੇ, ਠੀਕ ਹੈ। ਤੇ ਦਸ ਤੋਂ ਵੀਹ ਲਾਈਨਾਂ ਦੇ ਵਿੱਚ ਇਹਦਾ ਆਨਸਰ ਲਿਖਣਾ, ਦਸ ਟੂ ਵੀਹ ਲਾਈਨਸ ਸੈਂਟੈਂਸਸ, ਠੀਕ ਹੈ। ਦਸ ਵੀਹ ਸੈਂਟੈਂਸਾਂ ਦੇ ਵਿੱਚ ਹੋਏਗਾ, ਭਾਵ ਡੇਢ ਤੋਂ ਦੋ ਪੇਜ ਦੇ ਵਿੱਚ ਵਿੱਚ ਆਨਸਰ ਲਿਖਣਾ ਹੈ। ਸੈਕਸ਼ਨ ਇਹਦੇ ਵਿੱਚ ਇਹ ਵੀ ਸਾਰੇ ਸਿਲੇਬਸ ਚੋਂ ਆਏਗਾ। ਬੇਟਾ, ਇਹ ਯਾਦ ਰੱਖਣਾ, ਸਿਲੇਬਸ ਦੇ ਕਿਸੇ ਪਾਰਟ ਦੇ ਵਿੱਚੋਂ ਵੀ ਕੋਈ ਵੀ ਪ੍ਰਸ਼ਨ ਆ ਸਕਦਾ, ਇਹ ਪੱਕਾ ਨੋਟ ਕਰ ਲਓ। ਅਗਲਾ ਬੇਟਾ ਆ ਗਿਆ ਸੈਕਸ਼ਨ ਡੀ। ਸੈਕਸ਼ਨ ਡੀ ਦੇ ਵਿੱਚ ਇਹ ਬਾਰਾਂ ਨੰਬਰ ਦਾ ਕੁਐਸਚਨ ਆਏਗਾ। ਇਹ ਕੁਐਸਚਨ ਨੰਬਰ ਛੇ ਹੋਏਗਾ, ਸੋਰਸ ਬੇਸਡ ਕੁਐਸਚਨ ਹੈ। ਪੈਰਾ ਆਏਗਾ, ਪੈਰੇ ਨੂੰ ਪ੍ਰਸ਼ਨ ਪੈਰਾਗ੍ਰਾਫ ਨੂੰ ਪੜ੍ਹ ਕੇ ਤੁਸੀਂ ਉੱਤਰ ਦੇਣੇ ਆ। ਕੁਐਸਚਨ ਜਿਹੜੇ ਨੇ, ਮਾਰਕ ਡਿਸਟ੍ਰੀਬਿਊਸ਼ਨ ਪੇਪਰ ਪਾਉਣ ਵਾਲੇ ਦੀ ਮਰਜ਼ੀ ਹੈ, ਉਹ ਭਾਵੇਂ ਬਾਰਾਂ ਨੰਬਰ ਦੇ ਬਾਰਾਂ ਕੁਐਸਚਨ ਪਾ ਦੇ, ਛੇ ਦੋ ਦੋ ਨੰਬਰ ਦੇ ਛੇ ਕੁਐਸਚਨ ਪਾ ਦੇ, ਇਹ ਹੋ ਜਾਏਗਾ। ਮਾਡਲ ਟੈਸਟ ਪੇਪਰ ਵੀ ਆਏਗਾ ਇਹਦੇ ਨਾਲ ਰਿਲੇਟਡ, ਉਹ ਤੁਸੀਂ ਦੇਖ ਲੈਣਾ। ਮੈਂ ਵੀ ਤੁਹਾਨੂੰ ਇੱਕ ਮਾਡਲ ਟੈਸਟ ਪੇਪਰ ਜਲਦੀ ਹੀ ਬਣਾ ਕੇ ਸ਼ੇਅਰ ਕਰਾਂਗਾ ਸਤੰਬਰ ਟੈਸਟ ਵਾਸਤੇ, ਠੀਕ ਹੈ। ਸੋ ਇਹ ਸੀਗਾ ਤੁਹਾਡਾ ਪੇਪਰ ਪੈਟਰਨ। ਇਹਦੇ ਨਾਲ ਜਿਹੜਾ ਤੁਹਾਨੂੰ ਇੱਕ ਵਾਰ ਫਿਰ ਬਰੀਫ 'ਚ ਦੱਸਾਂਗਾ, ਉਸ ਤੋਂ ਪਹਿਲੇ ਦੇਖ ਲਓ, ਜਿਹੜਾ ਪ੍ਰੋਜੈਕਟ ਜਿਹੜਾ ਵੀਹ ਨੰਬਰ ਨੇ, ਉਹ ਤੁਹਾਡੇ ਅਧਿਆਪਕ ਨੇ ਤੁਹਾਨੂੰ ਦੇਣੇ ਆ। ਤੁਹਾਡੇ ਜਿਹੜੇ ਸਕੂਲ ਦੇ ਅਧਿਆਪਕ ਨੇ, ਲੈਕਚਰਰ ਨੇ, ਉਹਨਾਂ ਨੇ ਤੁਹਾਨੂੰ ਇਹ ਵੀਹ ਨੰਬਰ ਦੇਣੇ ਨੇ, ਜਿਹੜਾ ਇੰਟਰਨਲ ਅਸੈਸਮੈਂਟ ਹੈ ਜਾਂ ਪ੍ਰੋਜੈਕਟ ਵਰਕ ਹੈ। ਪ੍ਰੋਜੈਕਟ ਵਰਕ ਦੇ ਸਿਲੇਬਸ ਅਨੁਸਾਰ ਉਹਦੇ ਪੰਜ ਨੰਬਰ ਹੈ ਤੇ ਵੀਵਾ ਪੁੱਛਣ ਨੇ, ਜ਼ਬਾਨੀ ਪੁੱਛਣ ਦੇ ਤਿੰਨ ਨੰਬਰ ਨੇ, ਅੱਠ ਨੰਬਰ ਕੁੱਲ ਹੋ ਗਏ। ਕਲਾਸ ਵਰਕ ਤੇ ਅਸੈਸਮੈਂਟ ਤੇ ਪੀਰੀਓਡਿਕ ਟੈਸਟ, ਜਿਹੜੇ ਟੈਸਟ ਹੋਣਗੇ, ਪ੍ਰੀ ਬੋਰਡ ਹੋਏਗਾ ਜਾਂ ਕਲਾਸ ਦਾ ਕੰਮ ਹੋਏਗਾ, ਉਹਦੇ ਦਸ ਨੰਬਰ ਹੋਣਗੇ, ਠੀਕ ਹੈ। ਬੁੱਕ ਬੈਂਕ ਔਰ research study material related to syllabus, syllabus ਨਾਲ ਸੰਬੰਧਿਤ ਜੇਕਰ ਤੁਸੀਂ ਲਾਇਬ੍ਰੇਰੀ ਦੇ ਵਿੱਚੋਂ ਕੋਈ ਮਟੀਰੀਅਲ ਪੜ੍ਹਦੇ ਹੋ ਤੇ ਉਹਦੇ ਦੋ ਨੰਬਰ ਹੋਣਗੇ। ਕੁੱਲ ਵੀਹ ਨੰਬਰ ਦੀ ਇੰਟਰਨਲ ਅਸੈਸਮੈਂਟ ਹੈ, ਠੀਕ ਹੈ। ਠੀਕ ਹੈ, ਬਸ ਇਸੇ ਤਰ੍ਹਾਂ ਦਾ ਤੁਹਾਡਾ ਸਿਲੇਬਸ ਹੈ। ਇੱਕ ਵਾਰ ਤੁਹਾਨੂੰ ਮੈਂ ਇੱਕ ਵਾਰੀ ਇਹ ਦੁਬਾਰਾ ਜਿਹੜਾ ਹੈ ਇਹ ਮੈਂ ਤੁਹਾਨੂੰ ਪੇਜ ਤੇ ਸਮਝਾ ਰਿਹਾ ਵਾਂ। ਇਹ ਦੇਖੋ, ਪੇਜ ਤੇ ਲਿਖਿਆ ਮੈਂ ਤੁਹਾਨੂੰ ਸਮਝਾਉਣ ਲਈ। ਯੈਸ, ਵੀਹ ਸੌ ਚੌਵੀ ਪੱਚੀ ਦਾ ਬੇਟਾ ਜਿਹੜਾ ਪੈਟਰਨ ਹੈ, ਸਮਝ ਲਓ। ਸੈਕਸ਼ਨ ਏ ਦੇ ਵਿੱਚ ਆਉਣਗੇ ਵੀਹ ਕੁਐਸਚਨ ਇੱਕ ਇੱਕ ਨੰਬਰ ਦੇ। ਸੈਕਸ਼ਨ ਬੀ ਚ ਆਉਣਗੇ ਨੌ ਕੁਐਸਚਨ ਆਉਣਗੇ, ਛੇ ਕਰਨੇ ਹੋਣਗੇ ਚਾਰ ਚਾਰ ਨੰਬਰ ਦੇ, ਚੌਵੀ ਨੰਬਰ ਹੋ ਗਏ। ਸੈਕਸ਼ਨ ਸੀ ਚ ਤਿੰਨ ਕੁਐਸਚਨ ਆਣੇ ਨੇ ਅੱਠ ਅੱਠ ਨੰਬਰ ਦੇ, ਚੌਵੀ ਨੰਬਰ ਹੋ ਗਏ। ਇਹਦੀ ਇੰਟਰਨਲ ਚੋਇਸ ਹੁੰਦੀ ਹੈ, ਭਾਵ ਜਾਂ ਵਾਲੇ ਕੁਐਸਚਨ ਨੇ, ਇਹ ਕਰੋ ਜਾਂ ਇਹ ਕਰੋ, ਇਹ ਕਰੋ ਜਾਂ ਇਹ ਕਰੋ, ਠੀਕ ਹੈ। ਸੈਕਸ਼ਨ ਡੀ ਜਿਹੜਾ ਵਾ ਉਹ ਪੈਰੇ ਵਾਲਾ ਪ੍ਰਸ਼ਨ ਹੈ ਬਾਰਾਂ ਨੰਬਰਾਂ ਦਾ, ਠੀਕ ਹੈ। ਟੋਟਲ ਅੱਸੀ ਨੰਬਰ ਹੋ ਗਏ ਤੇ ਵੀਹ ਨੰਬਰਾਂ ਦੀ ਇੰਟਰਨਲ ਅਸੈਸਮੈਂਟ ਆ, ਤੁਹਾਨੂੰ ਪਹਿਲੇ ਦੱਸਿਆ ਵਾ। ਅੱਸੀ ਨੰਬਰ ਥਿਊਰੀ ਦੇ, ਵੀਹ ਨੰਬਰ ਇੰਟਰਨਲ ਅਸੈਸਮੈਂਟ ਦੇ, ਕੁੱਲ ਅੱਸੀ, ਕੁੱਲ ਸੌ ਮਾਰਕਸ ਵਿੱਚੋਂ ਤੁਹਾਡਾ ਫਾਈਨਲ ਜਿਹੜਾ ਰਿਜ਼ਲਟ ਨਿਕਲਣਾ। ਫਟਾਫਟ ਤੁਹਾਨੂੰ ਸਿਲੇਬਸ ਦੱਸ ਦਿੰਦਾ ਵਾਂ, ਕਿਉਂਕਿ ਇਸ ਵਾਰ ਸਿਲੇਬਸ ਜਿਹੜਾ ਵਾ ਪਿਛਲੇ ਸਾਲ ਨਾਲੋਂ ਥੋੜ੍ਹਾ ਡਿਫਰੈਂਟ ਹੈ। ਇਸ ਕਰਕੇ ਤੁਹਾਨੂੰ ਇਹ ਪੰਜਾਬੀ 'ਚ ਸਿਲੇਬਸ, ਹਾਲਾਂਕਿ ਇਹ ਮਹੀਨਾ ਵਾਈਜ਼ ਵੰਡ ਆ, ਪਰ ਇਹ ਸਾਰਾ ਸਿਲੇਬਸ ਹੈ।
ਤੁਸੀਂ ਦੇਖ ਲਓ। ਅਦਰਵਾਈਜ਼ ਇੰਗਲਿਸ਼ ਦਾ ਸਿਲੇਬਸ ਮੈਂ ਪਹਿਲਾਂ ਹੀ ਸ਼ੇਅਰ ਕੀਤਾ ਹੋਇਆ, ਮੇਰੀਆਂ ਵੀਡੀਓਜ਼ ਪਹਿਲਾਂ ਹੀ ਅਵੇਲੇਬਲ ਨੇ ਚੈਨਲ ਤੇ, ਸਾਰੇ ਪ੍ਰਸ਼ਨਾਂ ਨਾਲ, ਸਾਰੇ ਟੌਪਿਕ ਨਾਲ ਰਿਲੇਟਡ। ਇਸ ਫਿਰ ਵੀ ਮੈਂ ਲਾਈਵ ਕਲਾਸ ਵੀ ਲਾ ਕੇ ਤੁਹਾਨੂੰ ਜਾਣਕਾਰੀ ਦਿੰਦਾ ਰਵਾਂਗਾ। ਓਕੇ ਬੇਟਾ, ਸੋ ਕਿਹੜੇ ਕਿਹੜੇ ਟੌਪਿਕ ਨੇ ਸਿਲੇਬਸ ਦੇ, ਟੌਪਿਕ ਦੇਖ ਲਓ ਇੱਕ ਵਾਰ। ਮਹੀਨਾ ਵਾਈਜ਼ ਇਹ ਦਿੱਤਾ ਹੋਇਆ ਬਸ, ਪਰ ਮੈਂ ਤੁਹਾਨੂੰ ਜਨਰਲੀ ਪੜ੍ਹ ਕੇ ਸੁਣਾਵਾਂਗਾ। ਰਾਜਨੀਤਿਕ ਪ੍ਰਣਾਲੀ, ਅਰਥ, ਵਿਸ਼ੇਸ਼ਤਾਵਾਂ, ਰਾਜਨੀਤਿਕ ਪ੍ਰਣਾਲੀ ਦੇ ਕੰਮ ਤੇ ਰਾਜਨੀਤਿਕ ਪ੍ਰਣਾਲੀ ਤੇ ਰਾਜ ਵਿੱਚ ਅੰਤਰ, ਸੰਸਦੀ ਪ੍ਰਣਾਲੀ ਦਾ ਨਮੂਨਾ, ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ ਤੇ ਚੁਣੌਤੀਆਂ, ਭਾਰਤੀ ਲੋਕਤੰਤਰ ਦਾ ਭਵਿੱਖ, ਉਦਾਰਵਾਦ, ਮਾਰਕਸਵਾਦ, ਮਹਾਤਮਾ ਗਾਂਧੀ ਦੇ ਰਾਜਨੀਤਿਕ ਵਿਚਾਰ, ਪੇਂਡੂ ਲੋਕਤੰਤਰ, ਪੰਚਾਇਤੀ ਰਾਜ, ਸ਼ਹਿਰੀ ਲੋਕਤੰਤਰ, ਸਥਾਨਕ ਸੰਸਥਾਵਾਂ। ਇਸ ਤੋਂ ਬਾਅਦ ਨੌਕਰਸ਼ਾਹੀ, ਲੋਕਮਤ, ਚੋਣ ਪ੍ਰਣਾਲੀ, ਭਾਰਤ ਵਿੱਚ ਦਲ ਪ੍ਰਣਾਲੀ ਦਾ ਸਰੂਪ, ਭਾਰਤ ਵਿੱਚ ਰਾਜਨੀਤਿਕ ਦਲ, ਨੀਤੀਆਂ ਤੇ ਪ੍ਰੋਗਰਾਮ, ਦਲ ਪ੍ਰਣਾਲੀ, ਹਿੱਤ ਸਮੂਹ ਤੇ ਦਬਾਅ ਸਮੂਹ, ਰਾਸ਼ਟਰੀ ਏਕੀਕਰਨ, ਭਾਰਤ ਦੀ ਵਿਦੇਸ਼ ਨੀਤੀ ਤੇ ਮੁੱਢਲੇ ਸਿਧਾਂਤ, ਭਾਰਤ ਤੇ ਸੰਯੁਕਤ ਰਾਸ਼ਟਰ, ਭਾਰਤ ਦੇ ਗੁਆਂਢੀ ਦੇਸ਼ਾਂ ਨਾਲ ਸੰਬੰਧ। ਠੀਕ ਹੈ, ਨੈਕਸਟ ਹੈਗਾ ਬੇਟਾ ਭਾਰਤ ਦੇ ਸੰਯੁਕਤ ਰਾਜ ਅਮਰੀਕਾ ਤੇ ਰੂਸ ਨਾਲ ਸੰਬੰਧ, ਭਾਰਤ ਅਤੇ ਸਾਰਕ, ਭਾਰਤ ਦਾ ਸੰਸਾਰ ਦੇ ਮੁੱਖ ਮੁੱਦਿਆਂ ਪ੍ਰਤੀ ਦ੍ਰਿਸ਼ਟੀਕੋਣ। ਇਹੋ ਹੀ ਹੈ ਤੁਹਾਡਾ ਸਾਰਾ ਸਿਲੇਬਸ। ਪਿਛਲੇ ਸਾਲ ਕੁਝ ਚੈਪਟਰ ਜ਼ਿਆਦਾ ਸੀਗੇ, ਉਹ ਇਸ ਵਾਰ ਚੈਪਟਰ ਸਿਲੇਬਸ 'ਚ ਨਹੀਂ ਹੈਗੇ। ਸੋ ਪਿਆਰੇ ਵਿਦਿਆਰਥੀਓ, ਸਿਲੇਬਸ ਤੁਹਾਡੇ ਸਾਹਮਣੇ ਹੈ, ਪੈਟਰਨ ਤੁਹਾਡੇ ਸਾਹਮਣੇ, ਪੇਪਰ ਪੈਟਰਨ, ਠੀਕ ਹੈ, ਉਹਦੇ ਅਨੁਸਾਰ ਤਿਆਰੀ ਕਰਨੀ ਹੈ। ਮੈਂ ਵੀ ਕੁਝ ਕੁਐਸਚਨ ਪੇਪਰ ਤੁਹਾਨੂੰ ਸ਼ੇਅਰ ਕਰਾਂਗਾ ਇਸ ਪੇਪਰ ਪੈਟਰਨ ਨਾਲ ਬਣਾ ਕੇ, ਠੀਕ ਹੈ। So thank you very much. ਵੇਖਦੇ ਰਹੋ Concept Guru AK ਚੈਨਲ। ਮੇਰੇ ਚੈਨਲ ਤੇ ਪਲੇ ਲਿਸਟ ਵੇਖੋ ਪਲੱਸ ਟੂ ਦੀ, ਪਿਛਲੇ ਸਾਲਾਂ ਦੇ ਕੁਐਸਚਨ ਆਨਸਰ ਸਾਰੇ ਅਵੇਲੇਬਲ ਨੇ, ਦੇਖੋ ਤੇ ਤਿਆਰੀ ਕਰੋ। ਆਲ ਦਾ ਬੈਸਟ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਦਾ ਬਟਨ ਵੀ ਦਬਾਓ ਤਾਂ ਕਿ ਮੈਂ ਜਦੋਂ ਲਾਈਵ ਹੋਵਾਂ ਜਾਂ ਕੋਈ ਨਵੀਂ ਵੀਡੀਓ ਪਾਵਾਂ ਤੇ ਤੁਹਾਨੂੰ ਮਿਲ ਜਾਵੇ। Thank you.